ਸੋਮਵਾਰ ਨੂੰ ਲੁਧਿਆਣਾ ਪਹੁੰਚੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਨੇ ਲੁਧਿਆਣਾ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ। ਉਹਨਾਂ ਮਰੀਜ਼ਾਂ ਨਾਲ ਵੀ ਗੱਲਬਾਤ ਕੀਤੀ ਅਤੇ ਹਸਪਤਾਲ ਦੇ ਡਾਕਟਰਾਂ ਨਾਲ ਵੀ ਮੀਟਿੰਗ ਕੀਤੀ ਅਤੇ ਹਸਪਤਾਲ ਦੀਆਂ ਕਮੀਆਂ ਬਾਰੇ ਜਾਣਕਾਰੀ ਲਈ। ਸਿਹਤ ਮੰਤਰੀ ਬਲਬੀਰ ਸਿੱਧੂ ਨੇ ਕਿਹਾ ਕਿ ਉਹਨਾਂ ਦਾ ਟੀਚਾ ਲੁਧਿਆਣਾ ਦੇ ਸਿਵਲ ਹਸਪਤਾਲ ਨੂੰ ਜਨਵਰੀ ਤੱਕ ਅਪਗ੍ਰੇਡ ਕਰਨਾ ਹੈ। ਉਹਨਾਂ ਕਿਹਾ ਕਿ ਹਸਪਤਾਲ ਵਿੱਚ ਬਿਹਤਰ ਸੇਵਾਵਾਂ ਦੇਣ ਲਈ ਉਹ ਪੂਰੀ ਕੋਸ਼ਿਸ਼ ਕਰ ਰਹੇ ਹਨ, ਤਾਂ ਜੋ ਮਰੀਜ਼ਾਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਦਵਾਈਆਂ ਹਸਪਤਾਲ ਵਿੱਚ ਹੀ ਉਪਲਬਧ ਹੋਣਗੀਆਂ। ਸਿਹਤ ਮੰਤਰੀ ਨੇ ਕਿਹਾ ਕਿ ਮਰੀਜ਼ਾਂ ਨੂੰ ਹਸਪਤਾਲ ਵਿੱਚ ਹੀ ਦਵਾਈਆਂ ਮਿਲਣਗੀਆਂ ਅਤੇ ਸਮੇਂ-ਸਮੇਂ ਤੇ ਮਰੀਜ਼ਾਂ ਤੋਂ ਫੀਡਬੈਕ ਵੀ ਲਈ ਜਾਵੇਗੀ, ਤਾਂ ਜੋ ਜੋ ਵੀ ਸਮੱਸਿਆ ਆਉਂਦੀਆਂ ਹਨ, ਉਹਨਾਂ ਨੂੰ ਸਮੇਂ ਸਿਰ ਹੱਲ ਕੀਤਾ ਜਾ ਸਕੇ। ਰਿਪੋਰਟ ਆਉਣ ਤੋਂ ਬਾਅਦ ਕੀਤੀ ਜਾਵੇਗੀ ਕਾਰਵਾਈ। ਸ਼ਹਿਰ ਵਾਸੀ ਸ਼ਿਵਰਾਜ ਮਿੱਤਲ ਵੱਲੋਂ ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਵਿੱਚ ਕਰੋੜਾਂ ਰੁਪਏ ਦੇ ਘਪਲੇ ਸੰਬੰਧੀ ਸਿਹਤ ਮੰਤਰੀ ਨੇ ਕਿਹਾ ਕਿ ਸ਼ਿਕਾਇਤ ਦੀ ਵਿਜੀਲੈਂਸ ਜਾਂਚ ਚੱਲ ਰਹੀ ਹੈ ਅਤੇ ਰਿਪੋਰਟ ਆਉਣ ਤੋਂ ਬਾਅਦ ਸਖਤ ਕਾਰਵਾਈ ਕੀਤੀ ਜਾਵੇਗੀ। ਜਲਦੀ ਹੀ ਡਾਕਟਰਾਂ ਦੀ ਕਮੀ ਪੂਰੀ ਹੋ ਜਾਵੇਗੀ। ਸਿਹਤ ਮੰਤਰੀ ਨੇ ਕਿਹਾ ਕਿ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਡਾਕਟਰਾਂ ਦੀ ਘਾਟ ਨੂੰ ਜਲਦੀ ਹੀ ਪੂਰਾ ਕੀਤਾ ਜਾਵੇਗਾ, ਤਾਂ ਜੋ ਮਰੀਜ਼ਾਂ ਨੂੰ ਇਲਾਜ ਲਈ ਬਾਹਰ ਨਾ ਜਾਣਾ ਪਵੇ। ਸਿਵਲ ਹਸਪਤਾਲ ਵਿੱਚ ਹੀ ਮਰੀਜ਼ਾਂ ਦਾ ਆਰਾਮ ਨਾਲ ਇਲਾਜ ਕੀਤਾ ਜਾਵੇਗਾ।
ਮੇਨ ਹੈ ਜੀ ਮੇਰਾ ਜਿਹੜਾ ਡੇਂਗੂ ਆ ਤੇ ਹੋਰ ਜਿਹੜੀਆਂ ਵੈਕਟਰ ਬੋਰਨ ਡਿਜ਼ੀਜ਼ਸ ਹੈ। ਪਿਛਲੀ ਵਾਰੀ ਇਹਨਾਂ ਦੇ ਜਿਹੜੇ ਸੀਗੇ ਨਾ ਤੁਹਾਡੇ 1114 ਕੇਸ ਹੋਏ ਸੀਗੇ ਜੀ। ਇਸ ਵਾਰੀ ਤਕਰੀਬਨ ਤਕਰੀਬਨ 350 ਦੇ ਕਰੀਬ ਹੋਏ ਆ। ਕਿੰਨੇ ਆ ਜੀ ਐਗਜ਼ੈਕਟ? 391 ਹੈ ਜੀ। ਪਿਛਲੀ ਵਾਰੀ 1100 ਤੋਂ ਉੱਪਰ ਸੀ, ਇਸ ਵਾਰੀ ਜਿਹੜੇ ਹੈਗੇ ਆ 400 ਤੋਂ ਘੱਟ ਹੈ। ਇਹ ਜਿਹੜੀ ਰਿਡਕਸ਼ਨ ਹੈ, ਕਿੱਦਾਂ ਹੋਈ ਹੈ ਇਹ? ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਵੀ ਬੜੇ ਅਸੀਂ ਨਵੇਂ ਇਨੀਸ਼ੀਏਟਿਵ ਲਿਆ ਵੀ ਜਿੰਨੀਆਂ ਨਰਸਿੰਗ ਸਟੂਡੈਂਟਸ ਹੈ, ਅਸੀਂ ਉਹਨਾਂ ਚੋਂ 5000 ਨੂੰ ਟ੍ਰੇਨ ਕਰ ਚੁੱਕੇ ਹਾਂ ਵੀ ਉਹਨਾਂ ਨੇ ਡੇਂਗੂ ਦਾ ਲਾਰਵਾ ਚੈੱਕ ਕਰਨਾ ਔਰ ਉਹਨਾਂ ਨੂੰ ਅਸੀਂ ਬਰੀਡਿੰਗ ਚੈੱਕਰ ਬਣਾਤਾ ਸਾਰਿਆਂ ਨੂੰ। ਇਸੇ ਤਰ੍ਹਾਂ ਉਹਨਾਂ ਨੂੰ ਅਸੀਂ ਜਿਵੇਂ ਤੁਹਾਡੇ ਗੁਰਦੇ ਫੇਲ ਹੁੰਦੇ ਆ ਲੋਕਾਂ ਦੇ, ਕਮਿਊਨੀਕੇਬਲ ਡਿਜ਼ੀਜ਼ ਵਾਸਤੇ ਟ੍ਰੇਨਿੰਗ ਦੇ ਰਹੇ ਹਾਂ। ਸੋ ਜਿੰਨੀਆਂ ਵੀ ਨਰਸਿੰਗ ਸਟੂਡੈਂਟ ਹੈ, ਜਿੰਨੇ ਮੈਡੀਕਲ ਸਟੂਡੈਂਟਸ ਹੈ ਔਰ ਜਿੰਨੇ ਇੰਟਰਨਸ ਹੈਗੇ ਆ, ਸਾਰਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਇਸ ਤੋਂ ਬਾਅਦ ਅਗਲੇ ਸਾਲ ਮੈਂ ਜਿੰਨੇ ਡਿਗਰੀ ਕਾਲਜਸ ਹੈ, ਤੁਸੀਂ ਦੇਖੋ ਵੀ 20 ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇ ਦੇਣੀ ਆ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਤਾਂ ਕਿ ਡੈਂਗੀ ਦਾ ਲਾਰਵਾ ਅਸੀਂ ਉਹਨੂੰ ਮਤਲਬ ਡੈਂਗੀ ਜਿਹੜਾ ਹੈਗਾ ਉਹਦੀ ਅਸੀਂ ਇਸ ਵਾਰੀ ਸਾਡੇ 50% ਰਿਡਕਸ਼ਨ ਹੋਈ ਆ। ਅਗਲੀ ਵਾਰੀ ਮੇਰਾ ਟਾਰਗੇਟ 90% ਰਿਡਕਸ਼ਨ ਦਾ ਹੈਗਾ। ਤੁਸੀਂ ਵੀ ਦੇਖ ਰਹੇ ਹੋਵੋਗੇ ਕਿ ਇਸ ਵਾਰੀ ਡੇਂਗੂ ਦੀ ਹਾਹਾਕਾਰ ਨਹੀਂ ਮਚੀ ਹੈ ਜੀ। ਬਲੱਡ ਦੀ ਸ਼ਾਰਟੇਜ ਨਹੀਂ ਹੋਈ, ਮੈਡੀਸਨ ਦੀ ਸ਼ਾਰਟੇਜ ਨਹੀਂ ਹੋਈ। ਕਿੰਨਾ ਫਾਇਦਾ ਹੁੰਦਾ ਇਹਦਾ ਜੀ। ਇਸੇ ਤਰ੍ਹਾਂ ਅਸੀਂ ਜਿਹੜਾ ਹੈਗਾ ਤੁਹਾਡੇ ਜਿਵੇਂ ਲੋਕਾਂ ਦੇ ਗੁਰਦੇ ਫੇਲ ਹੁੰਦੇ ਆ, ਹਾਰਟ ਅਟੈਕ ਹੁੰਦਾ, ਬ੍ਰੇਨ ਸਟ੍ਰੋਕ ਹੁੰਦਾ, ਇਹਨਾਂ ਨੂੰ ਲਾਈਫ ਸਟਾਈਲ ਡਿਸਆਰਡਰ ਕਹਿੰਦੇ ਆ। ਇਹਦੇ ਵਾਸਤੇ ਅਸੀਂ ਜਿਹੜਾ ਹੈਗਾ, ਇਹਦੇ ਵਾਸਤੇ ਵੀ 50,000 ਨਰਸਿੰਗ ਸਟੂਡੈਂਟਸ ਨੂੰ ਟ੍ਰੇਨ ਕਰ ਰਹੇ ਹਾਂ ਜੀ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੀਆਂ ਲਾਈਫ ਸਟਾਈਲ ਡਿਸਆਰਡਰਸ ਹੈ, ਵੈਕਟਰ ਬੋਰਨ ਡਿਜ਼ੀਜ਼ਸ ਹੈ ਔਰ ਜਿਹੜਾ ਹਸਪੀਟਲ ਦੀ ਜਿਹੜਾ ਕੰਮ ਚੱਲ ਰਿਹਾ, ਇਹਦੀ ਕੀ ਪ੍ਰੋਗਰੈਸ ਹੈ, ਆਪਾਂ ਨੂੰ ਕਿਹੜੀ ਕੀ ਰਿਕੁਆਇਰਮੈਂਟਸ ਆ ਆਪਣੀਆਂ, ICU ਸ਼ੁਰੂ ਕਰਨਾ, ਉਹਦੇ ਵਾਸਤੇ ਆਪਣੇ ਕੋਲੇ ਕੀ ਹੈਗਾ, ਕੀ ਆਪਣੇ ਗੈਪਸ ਹੈਗੇ ਆ, ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਕਰਨਾ, ਉਹਦੇ ਵਾਸਤੇ ਕੀ ਕੁਛ ਹੈਗਾ ਸਾਰਾ, ਉਹ ਸਾਰਾ ਕੁਝ ਕਰ ਰਹੇ ਹਾਂ।